ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵੀਡੀਓ ਵੇਖਣ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਆਪਾਂ ਗੋਭੀ ਦਾ ਅਚਾਰ ਬਣਾਵਾਂਗੇ। ਪਹਿਲਾਂ ਆਪਾਂ ਡੰਡਲ ਲਾਵਾਂਗੇ। ਆਹ ਕਿਲੋ ਗੋਭੀ ਹੈ। ਬਹੁਤ ਵਧੀਆ ਚਟਪਟਾ ਅਚਾਰ ਬਣਾਵਾਂਗੇ। ਸਾਰੇ ਡੰਡਲ ਲਾ ਦਿਆਂਗੇ। ਸਾਰੇ ਡੰਡਲ ਲਾ ਤੇ ਆਪਾਂ, ਤੇ ਹੁਣ ਆਪਾਂ ਫਾੜੀਆਂ ਕਰਾਂਗੇ। ਇਹਦੀਆਂ ਆਪਾਂ ਦੋ ਬਣਾ ਲਾਂਗੇ, ਵੱਡੇ ਜ਼ਿਆਦੇ ਆ ਇਹ ਫੁੱਲ। ਆਪਾਂ ਛੋਟੀਆਂ ਛੋਟੀਆਂ ਫਾੜੀਆਂ ਕਰ ਲਾਂਗੇ। ਆਪਾਂ ਗੋਭੀ ਚੀਰ ਕੇ ਫਾੜੀਆਂ ਕਰ ਲਈਆਂ ਛੋਟੀਆਂ ਛੋਟੀਆਂ, ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਪਾਣੀ ਪਾਵਾਂਗੇ। ਲਓ, ਪਾਣੀ ਗਰਮ ਹੋ ਗਿਆ। ਹੁਣ ਆਪਾਂ ਨੂਣ ਤੇ ਹਲਦੀ ਪਾਵਾਂਗੇ। ਨੂਣ, ਹਲਦੀ। ਹੁਣ ਆਪਾਂ ਗੋਭੀ ਪਾਵਾਂਗੇ।
ਆਪਾਂ ਇਹਨੂੰ 2 ਮਿੰਟ ਉਬਾਲਾਂਗੇ ਤੇ ਫਿਰ ਆਪਾਂ ਲਾਹ ਲਾਂਗੇ। ਉੱਤੋਂ ਢੱਕ ਦਿਆਂਗੇ ਇੱਕ ਵਾਰ। ਲਓ, ਹੁਣ ਥੋੜਾ ਥੋੜਾ ਉਬਾਲਾ ਆ ਗਿਆ ਤੇ ਹੁਣ ਆਪਾਂ ਲਾਹ ਲਾਂਗੇ। ਲਾਹ ਕੇ ਆਪਾਂ ਕੱਪੜੇ ਤੇ ਪਾ ਦਿਆਂਗੇ। ਪਾਣੀ ਆਪਾਂ ਸਾਰਾ ਛਾਣ ਦਿਆਂਗੇ। ਹੁਣ ਆਪਾਂ ਇਸ ਤਰ੍ਹਾਂ ਸਾਰਾ ਪਾਣੀ ਸੁਕਾ ਲਾਂਗੇ। ਉੱਤੇ ਕੱਪੜਾ ਹੋਰ ਪਾਵਾਂਗੇ ਪੌਣਾ ਇੱਕ। ਇਸ ਤਰ੍ਹਾਂ ਢੱਕ ਦਿਆਂਗੇ। ਹੁਣ ਆਪਾਂ ਮਸਾਲਾ ਭੁੰਨਣਾ ਹੈ। 2 ਚਮਚੇ ਧਨੀਏ ਦੇ ਹੈ ਸਾਬਤੇ ਦੇ, 2 ਚਮਚੇ ਸੌਂਫ ਦੇ ਹੈ, 1 ਚਮਚਾ ਜੀਰੇ ਦਾ, 1 ਚਮਚਾ ਮੇਥੀ ਦਾਣਾ, 1 ਚਮਚਾ ਸੌਂਫ ਅਜਵਾਇਣ। ਹੁਣ ਆਪਾਂ ਕੜਾਹੀ ਧਰਾਂਗੇ। ਹੁਣ ਆਪਾਂ ਇਹਨੂੰ ਭੁੰਨ ਲਾਂਗੇ ਸਵਾਰ ਕੇ। ਲੋ, ਮਸਾਲਾ ਆਪਣਾ ਭੁੱਜ ਗਿਆ, ਹੁਣ ਆਪਾਂ ਲਾਵਾਂਗੇ। ਲਾਲ ਹੋ ਗਿਆ।
ਹੁਣ ਆਪਾਂ ਇੱਕ ਅੱਧਾ ਚਮਚਾ ਰਾਈ ਦਾ ਪਾਵਾਂਗੇ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਦਿਆਂਗੇ। ਲਓ, 10-15 ਮਿੰਟ ਹੋ ਗਏ ਗੋਭੀ ਪਾਈ ਨੂੰ ਇੱਥੇ, ਤੇ ਹੁਣ ਆਪਾਂ ਕੜਾਹੀ 'ਚ ਪਾ ਕੇ ਥੋੜਾ ਜਿਹਾ ਸੇਕ ਲਵਾਵਾਂਗੇ। ਪਾਣੀ ਸੁੱਕ ਜੂਗਾ ਸਾਰਾ, ਫਿਰ ਖਰਾਬ ਨਹੀਂ ਹੁੰਦਾ ਅਚਾਰ। ਲਓ, ਗੋਭੀ ਦਾ ਪਾਣੀ ਸਾਰਾ ਸੁੱਕ ਗਿਆ ਤੇ ਹੁਣ ਆਪਾਂ ਲਾਹ ਲਾਂਗੇ ਤੇ ਲਾਹ ਕੇ ਆਪਾਂ ਥਾਲ 'ਚ ਪਾ ਦਿਆਂਗੇ। ਮਸਾਲਾ ਵੀ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਪੀਸਾਂਗੇ। ਆਪਾਂ ਵਿੱਚ ਲੂਣ ਮਿਰਚ ਪਾਵਾਂਗੇ ਜਿੰਨਾ ਕੁ ਲੋੜ ਹੈ। ਹਲਦੀ ਪਾਵਾਂਗੇ। ਹੁਣ ਆਪਾਂ ਇਹਨੂੰ ਪੀਸ ਲਾਂਗੇ। ਲਓ, ਮਸਾਲਾ ਆਪਾਂ ਪੀਸ ਲਿਆ ਤੇ ਹੁਣ ਆਪਾਂ ਤੇਲ ਗਰਮ ਕਰਾਂਗੇ। ਜ਼ਿਆਦਾ ਬਰੀਕ ਨਹੀਂ ਕੀਤਾ, ਥੋੜਾ ਜਿਹਾ ਦਰੜ ਫਰੜ ਕੀਤਾ, ਮੋਟਾ ਰੱਖਿਆ ਮਾੜਾ ਜਿਹਾ। ਤੇ ਹੁਣ ਆਪਾਂ ਕੜਾਹੀ ਧਰਾਂਗੇ, ਤੇਲ ਗਰਮ ਕਰਾਂਗੇ। ਕੌਲੀ ਤੇਲ ਦੀ ਹੈ, ਇਹ ਆਪਾਂ ਗਰਮ ਕਰਾਂਗੇ। ਜਦੋਂ ਪੂਰਾ ਗਰਮ ਹੋ ਗਿਆ, ਫਿਰ ਆਪਾਂ ਲਾਹ ਲਾਂਗੇ। ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ ਵਿੱਚ ਮਸਾਲੇ ਦੇ। ਆ ਪੀਲੀ ਸਰੋਂ ਦਾ ਚਮਚਾ ਹੈ, ਇਹ ਵੀ ਆਪਾਂ ਵਿੱਚ ਪਾਵਾਂਗੇ। ਇਹਨਾਂ ਨੂੰ ਆਪਾਂ ਪੀਸਦੇ ਨਹੀਂ ਹੈਗੇ। ਆ ਕਲੌਂਜੀ ਅੱਧਾ ਚਮਚਾ, ਇਹ ਪਾਵਾਂਗੇ।
ਚੰਗੀ ਤਰ੍ਹਾਂ ਆਪਾਂ ਸਾਰਾ ਕੁਝ ਰਲਾ ਲਿਆ। ਲਓ, ਤੇਲ ਗਰਮ ਹੋ ਗਿਆ, ਆਪਾਂ ਇਹਨੂੰ ਥੱਲੇ ਲਾਹ ਲਾਂਗੇ ਹੁਣ। ਲਓ, ਆਪਾਂ ਗੋਭੀ ਨੂੰ ਆਹ ਡੋਂਗੇ ਚ ਕੱਢ ਲਾਂਗੇ, ਇਹ ਡੂੰਘਾ ਹੈ। ਤੇਲ ਮਸਾਲਾ ਸਵਾਰ ਕੇ ਰਲ ਜੂਗਾ ਇਹ ਚ। ਹੁਣ ਆਪਾਂ ਉੱਤੇ ਮਸਾਲਾ ਪਾਵਾਂਗੇ। ਹੁਣ ਆਪਾਂ ਰਲਾ ਲਾਂਗੇ ਚੰਗੀ ਤਰ੍ਹਾਂ। ਇਹਨੂੰ ਆਪਾਂ ਰਲਾ ਦਿਆਂਗੇ ਤੇ ਜੋ ਤੇਲ ਠੰਡਾ ਹੋ ਗਿਆ, ਉੱਤੇ ਆਪਾਂ ਤੇਲ ਪਾ ਦਿਆਂਗੇ। ਲਓ, ਆਪਣਾ ਤੇਲ ਠੰਡਾ ਹੋ ਗਿਆ, 10-15 ਮਿੰਟ ਹੋ ਗਏ ਪਏ ਇਹਨੂੰ, ਤੇ ਹੁਣ ਆਪਾਂ ਉੱਤੇ ਪਾ ਦਿਆਂਗੇ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਰਲਾ ਦਿਆਂਗੇ। ਅਚਾਰ ਬਹੁਤ ਵਧੀਆ ਬਣਿਆ, ਬਹੁਤ ਸਵਾਦ ਲੱਗਦਾ ਇਸ ਤਰ੍ਹਾਂ ਬਣਿਆ ਅਚਾਰ। ਲਓ, ਆਪਾਂ ਰਲਾਤਾ ਸਾਰਾ ਤੇ ਹੁਣ ਆਪਾਂ ਇਹਨੂੰ ਰੱਖ ਦਿਆਂਗੇ। ਬਹੁਤ ਵਧੀਆ ਬਣਿਆ ਅਚਾਰ। ਤੇ ਆਪਾਂ ਕਿਸੇ ਬਰਤਨ 'ਚ ਕੱਢ ਕੇ ਰੱਖ ਦਿਆਂਗੇ ਤੇ ਆਪਾਂ ਖਾਈ ਜਾਵਾਂਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।